ਬਵਾਸੀਰ ਇੱਕ ਬਹੁਤ ਭਿਆਨਕ ਬਿਮਾਰੀ ਹੈ ਜੀ।
ਹਾਂਜੀ।
ਲੋਕ, ਮੈਂ ਬਾਹਲਾ ਤਾਂ ਕਹਿੰਦਾ ਨਹੀਂਗਾ, ਸੱਠ ਪੈਂਹਠ ਪਰਸੈਂਟ ਸੌ ਦੇ ਵਿੱਚੋਂ ਬਵਾਸੀਰ ਹੋ ਗਈ ਲੋਕਾਂ ਨੂੰ।
ਹੂੰ। ਠੀਕ ਆ। ਹੂੰ
ਹੋਰ ਤਾਂ ਇੱਕ ਸੌ ਵੀਹ ਪਰਸੈਂਟ ਗਰੰਟੀ ਦਿੰਦੇ ਆਪਾਂ ਬਵਾਸੀਰ ਦੀ।
ਠੀਕ ਹੈ ਜੀ। ਹੂੰ।
ਜੇ ਠੀਕ ਨਾ ਹੋਵੇ ਮਰੀਜ਼, ਮੈਥੋਂ ਆਉਣ ਜਾਣ ਦਾ ਕਿਰਾਇਆ ਵੀ ਮੈਂ ਵਾਪਸ ਕਰੂੰਗਾ। ਮੀਟ ਖਾਂਦੇ ਨੇਗੇ ਜਿਹੜੇ ਲੋਕ, ਇੱਕ ਵਾਰ ਖਾਓ ਪਰ ਖਾਓ ਜਮੀ ਠੰਡਾ ਕਰਕੇ, ਗਰਮ ਨਾ ਖਾਓ।
ਹੂੰ। ਠੀਕ ਆ।
ਵੀਹ ਸਾਲ ਬਵਾਸੀਰ ਵਾਪਸ ਨਹੀਂ ਹੁੰਦਾ ਮੁੜ ਕੇ।
ਲੈ ਵੀ ਦੇਖ ਸਕਦੇ ਹੋ, ਵੀਹ ਸਾਲ ਦੀ ਗਰੰਟੀ ਲੈ ਰਹੇ ਹੋਗੇ।
ਹਾਂਜੀ, ਵੀਹ ਸਾਲ। ਚਾਰ ਖੁਰਾਕਾਂ 'ਚ ਠੀਕ ਹੋ ਜੂਗਾ।
ਠੀਕ ਆ। ਹਾਂ, ਠੀਕ ਆ।
ਤਾਂ ਲਾਲ ਮਿਰਚ ਦੇਖੋ ਬੰਦੇ ਕਰਨੀ ਪਊ ਆਪਾਂ ਨੂੰ, ਹਰੀ ਖਾਣੀ ਪਊਗੀ।
ਹੂੰ। ਠੀਕ ਹੈ ਜੀ।
ਪਰਹੇਜ਼ ਤਾਂ ਦੇਖੋ ਜ਼ਰੂਰੀ ਨੇਗੇ, ਚਾਹੇ ਪੰਜ ਦਿਨ ਵੀਡੀਓ ਕੱਢੀ ਚਲੋ, ਕਿਸੇ ਵੀ ਵੈਦ ਦੀ ਇੱਕ ਸੌ ਵੀਹ ਪਰਸੈਂਟ ਗਰੰਟੀ ਨਹੀਂ ਹੈਗੀ ਅੱਜ ਤੱਕ।
ਹੂੰ ਹੂੰ। ਨਹੀਂ ਦਿੰਦਾ ਜੀ ਕੋਈ।
ਅਗਲਾ ਨੜਿਨਵੇਂ ਪਰਸੈਂਟ ਕਹਿੰਦੇ ਨੇਗੇ।
ਹੂੰ। ਲੈ ਮਿੱਤਰੋ, ਅੱਜ ਆਏ ਹੋਇਆਂਗੇ ਆਪਾਂ ਪਿੰਡ ਰਾਮਗੜ੍ਹ ਸੰਧੂਆਂ ਦੇ ਵਿੱਚ ਪਾਲ ਵੈਦ ਦੇ ਕੋਲੇ, ਤੇ ਅੱਜ ਆਪਾਂ ਬਾਈ ਗੱਲਬਾਤ ਕਰਨੀ ਹੈ ਜੀ ਬਵਾਸੀਰ ਦੇ ਉੱਤੇ ਵੀ ਤੁਸੀਂ ਬਵਾਸੀਰ ਨੂੰ ਕਿਵੇਂ ਠੀਕ ਕਰ ਸਕਦੇ ਹੋਗੇ। ਬਾਈ ਜੀ ਕਹਿੰਦੇ ਵੀ ਜਿਹੜਾ ਵੀ ਇੱਥੇ ਮੇਰਾ ਵੀਰ ਬਵਾਸੀਰ ਵਾਲਾ ਆ ਗਿਆ, ਇੱਕ ਸੌ ਵੀਹ ਪਰਸੈਂਟ ਦੀ ਫੁੱਲ ਗਰੰਟੀ ਆ ਵੀ ਤੁਹਾਡੀ ਬਵਾਸੀਰ ਜਿਹੜੀ ਠੀਕ ਹੋਊਗੀ। ਬਾਕੀ ਕੀ ਗੱਲਬਾਤ ਹੈਗੀ, ਪਰਹੇਜ਼ ਕੀ ਕੀ ਨੇ, ਕੀ ਖਾਣਾ ਕੀ ਨਹੀਂ ਖਾਣਾ, ਦਵਾਈ ਕਿਹੋ ਜਿਹੀ ਆ, ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਬਣੇ ਰਹੋ ਵੀਡੀਓ ਵਿੱਚ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਵਧੀਆ ਜੀ, ਵਧੀਆ ਬਾਈ।
ਠੀਕ ਹੈ ਜੀ। ਕਿਵੇਂ ਕੰਮ ਕਾਰ ਕਿਵੇਂ ਹੈ ਜੀ?
ਕੰਮਕਾਰ ਠੀਕ ਹੈ ਜੀ।
ਹਾਂ,
ਵੀਡੀਓ ਬਣਾਈ ਤੀ ਤੁਸੀਂ, ਪੇਸ਼ੈਂਟ ਆਏ ਹੁੰਦੇ ਨੇ, ਦਵਾਈ ਲੈ ਕੇ ਜਾਈ ਜਾਂਦੇ ਨੇ।
ਠੀਕ ਹੈ ਜੀ। ਵਧੀਆ ਠੀਕ ਹੋ ਰਹੇ ਨੇ ਮਰੀਜ਼, ਕਿਵੇਂ ਗੱਲਬਾਤ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਰਿਜ਼ਲਟ ਹੈ ਜੀ ਦਵਾਈ ਦਾ।
ਠੀਕ ਹੈ ਜੀ। ਕਿੱਥੋਂ ਕਿੱਥੋਂ ਜਿਹੜੇ ਵੀਰ ਆ ਰਹੇ ਨੇ ਆਪਣੇ ਕੋਲੇ?
ਅੰਮ੍ਰਿਤਸਰ ਕਣੀਓਂ, ਤਰਨ ਤਾਰਨ ਤੋਂ, ਅਨੰਦਪੁਰ ਸਾਹਿਬ ਕਣੀਓਂ ਜੀ, ਲੁਧਿਆਣਾ ਬਹੁਤ ਮੰਗਾਈ ਆ।
ਹੂੰ ਹੂੰ
ਆਹ ਪੈਲ ਪਿੰਡ ਤੋਂ ਡਾਕਟਰ ਸਾਹਿਬ ਆ ਕੇ ਹੁਣੇ ਲੈ ਕੇ ਗਏ ਨੇ ਹਸਪਤਾਲ ਉਹਨਾਂ ਦਾ।
ਹੂੰ। ਠੀਕ ਹੈ ਜੀ।
ਬਹੁਤ ਦੂਰੋਂ ਦੂਰੋਂ ਲੈ ਕੇ ਜਾ ਰਹੇ ਨੇ ਜੀ ਦਵਾਈ।
ਠੀਕ ਹੈ ਜੀ।
ਰੋਜ਼ ਹੀ ਆਉਂਦੇ ਨੇ, ਘੱਟੋ ਘੱਟ ਵੀਹ ਪੱਚੀ ਪੇਸ਼ੈਂਟ ਉਰੇ ਆਉਂਦੇ ਨੇ, ਬਾਕੀ ਪਾਰਸਲ ਵੀ ਮੈਂ ਕਰਦਾ ਬਾਹਰਲੇ ਦੇਸ਼ਾਂ 'ਚ ਵੀ।
ਹੂੰ ਹੂੰ। ਠੀਕ ਹੈ। ਆਨਲਾਈਨ ਵੀ ਕਰਦੇ ਹੋ ਯਾਨੀ ਕਿ ਜੇ ਕੋਈ ਬਾਹਰ?
ਹਾਂਜੀ ਹਾਂਜੀ ਹਾਂਜੀ, ਬਾਹਰ ਮੰਗਵਾਉਂਦੇ ਨੇ ਬੰਦੇ ਬਹੁਤ, ਦੁਨੀ ਦੁਨੀਆ ਠੀਕ ਹੋਈ ਜਾਂਦੀ ਆ, ਗਾਹਾਂ ਦੀ ਗਾਹਾਂ ਦੱਸ ਪਈ ਜਾਂਦੀ ਆ।
ਹੂੰ। ਸਹੀ ਗੱਲ ਹੈ ਜੀ।
ਤੁਹਾਨੂੰ ਪਤਾ ਹੌਲੀ ਹੌਲੀ ਕੰਮ ਚੱਲਦਾ ਜੀ।
ਹੂੰ। ਹੌਲੀ ਹੌਲੀ ਚੱਲਦਾ ਜੀ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਪੁਰਾਣਾ ਕਿੰਨਾ ਕੰਮ ਆਪਣਾ, ਇਹ ਦੱਸ ਦਈਏ ਆਪਾਂ ਇੱਕ ਵਾਰ ਦੁਬਾਰੇ।
ਇਹ ਕੰਮ ਪੁਰਾਣਾ ਇੱਕ ਸੌ ਪੰਜ ਸਾਲ ਹੋ ਗਏ ਜੀ। ਸੱਠ ਸਾਲ ਤਾਂ ਬਾਪੂ ਜੀ ਨੇ ਕਰ ਲਿਆ, ਉਦੋਂ ਪਹਿਲਾਂ ਬਾਬਾ ਜੀ ਕਰਦੇ ਸੀਗੇ, ਹੁਣ ਬਾਰਾਂ ਤੇਰਾਂ ਸਾਲ ਮੈਨੂੰ ਹੋ ਗਏ ਜੀ ਕੰਮ ਕਰਦੇ ਨੂੰ।
ਹਾਂਜੀ। ਹੂੰ। ਠੀਕ ਹੈ ਜੀ।
ਪੰਜ ਸਾਲ ਪੁਰਾਣਾ।
ਉਮਰ ਹੀ ਲੰਘ ਗਈ ਇੱਧਰ ਦੇਖਿਆ ਜਾਵੇ ਕੰਮ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਇਸੇ ਕੰਮ ਕਰਦਿਆਂ ਨੂੰ ਉਮਰ ਲੰਘ ਗਈ।
ਹੂੰ। ਠੀਕ ਹੈ ਜੀ। ਠੀਕ ਹੈ ਜੀ। ਬਵਾਸੀਰ ਵਾਲੀ ਗੱਲਬਾਤ ਕਰ ਦਿਆਂਗੇ ਅੱਜ ਆਪਾਂ, ਠੀਕ ਹੈ ਜੀ।
ਹਾਂਜੀ। ਬਵਾਸੀਰ
ਹੁੰਦੀ ਕੀ ਆ ਬਵਾਸੀਰ, ਇਹ ਦੱਸੀਏ ਪਹਿਲਾਂ ਆਪਾਂ।
ਬਵਾਸੀਰ ਇੱਕ ਬਹੁਤ ਭਿਆਨਕ ਬਿਮਾਰੀ ਹੈ ਜੀ।
ਹਾਂਜੀ।
ਲੋਕ, ਮੈਂ ਬਾਹਲਾ ਤਾਂ ਕਹਿੰਦਾ ਨਹੀਂਗਾ, ਸੱਠ ਪੈਂਹਠ ਪਰਸੈਂਟ ਸੌ ਦੇ ਵਿੱਚੋਂ ਬਵਾਸੀਰ ਹੋ ਗਈ ਲੋਕਾਂ ਨੂੰ।
ਹੂੰ। ਠੀਕ ਆ। ਹੂੰ।
ਕਿਉਂ ਹੋ ਗਈ? ਖਾਣੇ ਦਾਣੇ ਬਹੁਤ ਗਲਤ ਹੋ ਗਏ।
ਸਹੀ ਗੱਲ ਹੈ ਜੀ।
ਤੁਹਾਨੂੰ ਪਤਾ ਹਰ ਇੱਕ ਚੀਜ਼ ਦੇ ਵਿੱਚ ਜ਼ਹਿਰ ਆ।
ਜ਼ਹਿਰ ਹੀ ਹੈ ਜੀ, ਸਹੀ ਗੱਲ।
ਇੱਕ ਆਪਣੇ ਪਹਿਲਾਂ ਦੇਸੀ ਖਾਣੇ ਹੁੰਦੇ ਸੀਗੇ, ਉਦੋਂ ਬਵਾਸੀਰ ਕਿਸੇ ਨੂੰ ਨਹੀਂ ਤੀ, ਸੌ ਦੇ ਵਿੱਚੋਂ ਪੰਜ ਪਰਸੈਂਟ ਸੀਗੀ।
ਹੂੰ। ਕਿਸੇ ਨੂੰ ਨਹੀਂ ਹੁੰਦੀ ਜੀ। ਹੂੰ।
ਹੁਣ ਸੌ ਦੇ ਵਿੱਚੋਂ ਪੈਂਹਠ ਪਰਸੈਂਟ ਬਵਾਸੀਰ ਹੋ ਗਈ।
ਠੀਕ ਹੈ ਜੀ।
ਕਿਉਂ? ਫਾਸਟ ਫੂਡ ਜ਼ਿਆਦੇ,
ਹੂੰ।
ਠੀਕ ਆ।
ਚੱਲ ਪਿਆ, ਦੇਸੀ ਖੁਰਾਕਾਂ ਤਾਂ ਰਹੀਆਂ ਹੀ ਨਹੀਂ ਹੈਗੀਆਂ ਹੁਣ।
ਹੂੰ। ਦੇਸੀ ਖੁਰਾਕਾਂ ਹੀ ਨਹੀਂ।
ਹੁਣ ਤੁਸੀਂ ਐ ਲਾ ਲਓ ਵੀ ਤਲੀਆਂ ਹੋਈਆਂ ਚੀਜ਼ਾਂ ਇੰਨੀਆਂ ਮਾੜੀਆਂ ਨੇ ਆਪਣੇ ਵਾਸਤੇ, ਤਾਂ ਹੀ ਬਵਾਸੀਰ ਬਣਦੀ ਹੈ ਜੀ ਜ਼ਿਆਦਾ।
ਹੂੰ। ਠੀਕ ਹੈ। ਠੀਕ ਹੈ ਜੀ।
ਇਹ ਹੁਣ ਬਵਾਸੀਰ ਆਪਣੇ ਲਵੇ ਤਾਂ ਹੀ ਆਪਾਂ ਇੱਕ ਸੌ ਵੀਹ ਪਰਸੈਂਟ ਗਰੰਟੀ ਲਈ ਆ, ਉਹਦਾ ਪੱਕੀ ਹੱਲ ਆਪਣੇ ਲਵੇ ਬਵਾਸੀਰ ਦਾ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਬ
ਕਿੰਨੀਆਂ ਹੁੰਦੀਆਂ ਨੇ ਬਵਾਸੀਰ, ਜੇ ਆਪਾਂ ਇਹ ਗੱਲਬਾਤ ਕਰੀਏ, ਕਿੰਨੇ ਤਰ੍ਹਾਂ ਦੀ ਹੁੰਦੀ ਹੈਗੀ ਹੈ?
ਬਵਾਸੀਰ ਜੀ ਘੱਟੋ ਘੱਟ ਪੰਜ ਤਰ੍ਹਾਂ ਦੀ ਆ, ਪੰਜ।
ਪੰਜ ਤਰ੍ਹਾਂ ਦੀ ਜੀ। ਕਿਹੜੀ ਕਿਹੜੀ ਹੁੰਦੀ ਹੈ ਜੀ ਇਹ?
ਇੱਕ ਤਾਂ ਦੇਖੋ ਜੀ ਭਪੰਦਰ ਕਹਿੰਦੇ ਨੇਗੇ, ਉਹ ਜਿਹੜੀ ਪਹਿਲੀ ਆ, ਉਹਦਾ ਤਾਂ ਆਪਣੇ ਲਵੇ ਹੱਲ ਨਹੀਂ ਹੈਗਾ, ਉਹ ਤਾਂ ਮਰੀਜ਼ ਆਪਾਂ ਨੂੰ ਫੋਨ ਬਣਾ ਕਰਨ ਨਾ ਹੀ ਆਉਣ।
ਹਾਂਜੀ, ਭਪੰਦਰੀ। ਹਾਂਜੀ, ਠੀਕ ਹੈ ਜੀ।
ਚਾਰੇ ਬਵਾਸੀਰਾਂ, ਬਿਆਈ ਵਾਲੀ ਹੋ ਗਈ, khooni ਹੋ ਗਈ, ਮੌਕਿਆਂ ਵਾਲੀ ਹੋ ਗਈ, ਇੱਕ ਕੱਲੀ ਖਾਰਸ ਹੁੰਦੀ ਹੁੰਦੀ ਆ, ਜਲਣ ਕਹਿ ਦਿੰਦੇ ਨੇਗੇ, ਉਹਦਾ ਵੀ ਆਪਣੇ ਲਵੇ ਪੱਕੀ ਹੱਲ ਨਹੀਂ ਵੀਰੇ।
ਹੂੰ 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 ਹੂੰ। ਠੀਕ ਹੈ। ਠੀਕ ਹੈ ਜੀ।
ਹੋਰ ਤਾਂ ਹੋਰ ਤਾਂ ਇੱਕ ਸੌ ਵੀਹ ਪਰਸੈਂਟ ਗਰੰਟੀ ਦਿੰਦੇ ਆਪਾਂ ਬਵਾਸੀਰ ਦੀ।
ਠੀਕ ਹੈ ਜੀ। ਠੀਕ ਹੈ ਜੀ। ਹੂੰ।
ਜੇ ਠੀਕ ਨਾ ਹੋਵੇ ਮਰੀਜ਼, ਮੈਥੋਂ ਆਉਣ ਜਾਣ ਦਾ ਕਿਰਾਇਆ ਵੀ ਮੈਂ ਵਾਪਸ ਕਰੂੰਗਾ, ਇੰਨੀ ਵੱਡੀ ਗਰੰਟੀ ਲਈ ਹੈ ਜੀ ਆਪਾਂ ਨੇ।
ਅੱਛਾ ਜੀ। ਲੈ ਵੀ ਮਿੱਤਰੋ, ਯਾਨੀ ਕਿ ਜੇ ਤੁਹਾਡੀ ਬਵਾਸੀਰ ਠੀਕ ਨਹੀਂ ਹੁੰਦੀ ਤਾਂ ਇੱਕ ਸੌ ਵੀਹ ਪਰਸੈਂਟ ਗਾਰੰਟੀ ਯਾਰ, ਹੋਰ ਇਸ ਤੋਂ ਉੱਪਰ ਦੀ ਕੁਝ ਵੀ ਨਹੀਂ ਹੈਗਾ ਜੀ।
ਇਹਦੇ ਉੱਤੋਂ ਦੀ ਆਪਾਂ ਹੁਣ ਕਹਿ ਵੀ ਕੀ ਸਕਦੇ ਹਾਂ, ਸਾਰੇ ਪੈਸੇ ਵਾਪਸ ਨੇ, ਅਗਲੇ ਦਾ ਤੇਲ ਖਰਚਾ ਵੀ ਵਾਪਸ ਦੇ ਕਰਾਂਗੇ ਜੀ।
ਹੂੰ, ਪੈਸੇ ਵਾਪਸ ਨੇ, ਯਾਨੀ ਕਿ ਜੇ ਤੁਹਾਡੀ ਬਵਾਸੀਰ ਠੀਕ ਹੈ। ਹਾਂਜੀ। ਹੂੰ
ਪਰ ਇਹਦੇ ਵਿੱਚ ਇਹ ਆ, ਕਈ ਮਰੀਜ਼ ਪਹਿਲਾਂ ਮੇਰੀ ਜਿਹੜੀ ਤੁਸੀਂ ਵੀਡੀਓ ਪਾਈ ਆ, ਉਹਦੇ 'ਚ ਇੱਕ ਦੋ ਮਰੀਜ਼ਾਂ ਨੇ ਕਰਿਆ, ਸਾਰਿਆਂ ਨੇ ਤਾਂ ਨਹੀਂ, ਠੀਕ ਹੋ ਕੇ ਵੀ ਉਹ ਨੇਮ ਧਰਮ 'ਤੇ ਗੱਲ ਹੋ ਜਾਂਦੀ ਆ ਵੀ ਨਾਲੇ ਠੀਕ ਹੋ ਗਏ, ਨਾਲੇ ਵੀ ਬਾਈ ਅਸੀਂ ਹੋਏ ਨਹੀਂ ਗੇ, ਉਹ ਨੇਮ ਦੀ ਗੱਲ ਹੋਊਗੀ।
ਹੂੰ ਹੂੰ ਹੂੰ। ਠੀਕ ਆ। ਹੂੰ ਹੂੰ ਹੂੰ।
ਮੈਂ ਗੱਡੀ ਦਾ ਕਿਰਾਇਆ ਤੱਕ ਵੀ ਵਾਪਸ ਕਰੂੰਗਾ ਅਗਲੇ ਨੂੰ, ਸਾਰੇ ਪੈਸੇ ਵਾਪਸ ਕਰੂੰਗਾ।
ਠੀਕ ਹੈ। ਹੂੰ ਹੂੰ ਹੂੰ
ਮੇਰੇ ਲਵੇ ਇੱਕ ਵਾਰੀ ਆਓ, ਪਿੰਡ ਰਾਮਗੜ੍ਹ ਸੰਧੂਆਂ ਜੀ ਆਪਣਾ, ਜ਼ਿਲ੍ਹਾ ਸੰਗਰੂਰ ਆ। ਆਹ ਨੰਬਰ ਆਪਣਾ ਉੱਤੇ ਹੀ ਚੱਲ ਰਿਹਾ ਸਕਰੀਨ 'ਤੇ।
ਹੂੰ। ਸਹੀ ਗੱਲ ਹੈ ਜੀ।
ਫੁੱਲ
ਪਰਹੇਜ਼ ਕਿਹੜਾ ਕਿਹੜਾ ਹੁੰਦਾ ਵੀ ਇਹਦੇ ਵਿੱਚ, ਜੇ ਆਪਾਂ ਪਰਹੇਜ਼ ਦੀ ਗੱਲਬਾਤ ਕਰੀਏ?
ਪਰਹੇਜ਼ ਤਾਂ ਦੇਖੋ ਜੀ, ਇੱਕ ਤਾਂ ਭਿੰਡੀ ਦੀ ਸਬਜ਼ੀ ਬਹੁਤ ਘੱਟ, ਮਹੀਨੇ ਦੇ ਵਿੱਚ ਜੇ ਖਾਣੀ ਆ ਇੱਕ ਵਾਰੇ ਖਾਣੀ ਆ, ਬਹੁਤ ਘੱਟ ਖਾਣੀ ਆ ਜੀ ਮਹੀਨੇ 'ਚ।
ਹੂੰ। ਹਾਂ। ਭਿੰਡੀ ਸਬਜ਼ੀ ਨਹੀਂ ਖਾਣੀ ਹੈਗੀ। ਠੀਕ ਹੈ ਜੀ।
ਕੇਰਾਂ ਮੀਟ ਖਾਂਦੇ ਨੇਗੇ ਜਿਹੜੇ ਲੋਕ, ਇੱਕ ਵਾਰ ਖਾਓ, ਪਰ ਖਾਓ ਜਮੀ ਠੰਡਾ ਕਰਕੇ, ਗਰਮ ਨਾ ਖਾਓ।
ਹੂੰ ਹੂੰ। ਠੀਕ ਆ। ਠੀਕ ਆ।
ਤਲੀਆਂ ਹੋਈਆਂ ਚੀਜ਼ਾਂ, ਗਰਮ ਮਸਾਲੇ ਵੱਧ ਖਾਂਦੇ ਨੇ ਜਿਹੜੇ ਲੋਕ, ਬਹੁਤ ਘੱਟ ਖਾਓ, ਬਿਲਕੁਲ ਓਕੇ ਹੋਊਗਾ ਜੀ ਆਪਣੀ ਦਵਾਈ ਨਾਲ ਬੰਦਾ।
ਹੂੰ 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 ਹੂੰ। ਠੀਕ ਹੈ ਜੀ।
ਜੇ ਇਹ ਆਪਣੇ ਜਿਹੜੇ ਦੱਸੇ ਨੇਗੇ ਇਹ ਪਰਹੇਜ਼ ਮੰਨੂਗਾ, ਗਰੰਟੀ ਆਪਣੀ ਫੁੱਲ।
ਹੂੰ। ਠੀਕ ਆ। ਠੀਕ ਹੈ ਜੀ। ਲੈ ਵੀ ਮਿੱਤਰੋ, ਆ ਜਾਓ ਜੇ ਕਿਸੇ ਵੀ ਮੇਰੇ ਵੀਰ ਨੂੰ ਬਵਾਸੀਰ ਹੈਗੀ, ਚਾਰ ਤਰ੍ਹਾਂ ਦੀ ਹੈ ਨਾ, ਕੱਲੀ ਉਹ ਛੱਡ ਕੇ, ਪਹਿਲੀ ਛੱਡ ਭਪੰਦਰ ਛੱਡ ਕੇ।
ਹਾਂਜੀ ਹਾਂਜੀ ਹਾਂਜੀ, ਚਾਰ ਤਰ੍ਹਾਂ ਦੀ, ਕੱਲੀ ਭੁਪਿੰਦਰ ਛੱਡ ਕੇ ਬਾਕੀ ਸਾਡਾ ਇੱਕ ਸੌ ਵੀਹ ਪਰਸੈਂਟ ਪੱਕਾ ਹੱਲ ਹੈ ਜੀ।
ਹੂੰ। ਠੀਕ ਹੈ ਜੀ। ਦਵਾਈ ਕਿੰਨੀ ਖਾਣੀ ਹੈਗੀ, ਕਿੰਨਾ ਟਾਈਮ ਖਾਣੀ ਹੈ ਦਵਾਈ?
ਦਵਾਈ ਦੇਖੋ ਜੀ, ਆਹ ਸਾਰੀ ਸੌ ਗ੍ਰਾਮ ਦਵਾਈ ਆ ਕੁੱਲ।
ਹੂੰ। ਅੱਛਾ ਜੀ, ਬਸ ਆਹੀ ਦਵਾਈ ਇੰਨੀ ਕੁ?
ਹਾਂ, ਬਸ ਆਹੀ ਦਵਾਈ ਹੈ ਜੀ।
ਹੂੰ।
ਇੱਕ ਦਵਾਈ ਆਹ, ਇਹ ਦੋਏ ਦਵਾਈਆਂ ਖਾਣੀਆਂ ਨੇ, ਵੀਹ ਸਾਲ ਬਵਾਸੀਰ ਵਾਪਸ ਨਹੀਂ ਹੁੰਦਾ ਮੁੜ ਕੇ।
ਹਾਂ ਹਾਂ। ਲੈ ਵੀ ਦੇਖ ਸਕਦੇ ਹੋ, ਵੀਹ ਸਾਲ ਦੀ ਗਾਰੰਟੀ ਲੈ ਰਹੇ ਹੋਗੇ।
ਹਾਂਜੀ, ਵੀਹ ਸਾਲ। ਚਾਰ ਖੁਰਾਕਾਂ 'ਚ ਠੀਕ ਹੋ ਜੂਗਾ, ਚਾਰ ਖੁਰਾਕਾਂ 'ਚ ਕੁੱਲ।
ਠੀਕ ਆ। ਹਾਂ।
ਪਰ ਆਹ ਜੇ ਆਹ ਦਵਾਈ ਖਾ ਲੇ ਸਾਰੀ, ਮੁੜ ਕੇ ਬਵਾਸੀਰ ਹੋ ਜੇ ਦਸ ਵੀਹ ਸਾਲ, ਮੈਂ ਜ਼ਿੰਮੇਵਾਰ ਹਾਂ ਜੀ ਇਹ ਗੱਲ ਦਾ।
ਹੂੰ ਹੂੰ। ਠੀਕ ਹੈ ਜੀ।
ਹਾਂਜੀ।
ਹੁਣ ਜਿਵੇਂ ਆਪਾਂ ਦਵਾਈ ਖਾ ਲਈ ਜੀ, ਠੀਕ ਹੈ ਜੀ, ਆਪਾਂ ਠੀਕ ਹੋ ਗਏ, ਉਸ ਤੋਂ ਬਾਅਦ ਫਿਰ ਕਿਵੇਂ ਰੱਖੀਏ ਪਰਹੇਜ਼, ਕੀ ਰੱਖੀਏ ਨਾ?
ਹਾਂਜੀ ਹਾਂਜੀ।
ਉਸ ਤੋਂ ਬਾਅਦ ਵੀ ਜੇ ਆਪਾਂ ਉਹੀ ਖਾਣਾ ਪਾਣਾ ਰੱਖ ਦਾਂਗੇ ਫਿਰ ਤਾਂ ਕੋਈ ਫਾਇਦਾ ਹੈ ਨਹੀਂ ਮੇਰੇ ਹਿਸਾਬ ਨਾਲ।
ਨਾ ਜੀ ਨਾ, ਇਹ ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਭਰਿੰਡੀ ਦੀ ਸਬਜ਼ੀ ਜੇ ਖਾਣੀ ਆ ਮਹੀਨੇ ਦੇ ਵਿੱਚ ਇੱਕ ਵਾਰ,
ਹੂੰ ਹਾਂ ਹੂੰ ਹੂੰ ਅੱਛਾ, ਵੀ ਉਹੀ ਪਰਹੇਜ਼ ਦੁਬਾਰੇ ਰੱਖਣੇ ਪੈਣਗੇ ਜਿਹੜੇ।
ਉਹੀ ਰੱਖਣੇ ਪੈਣਗੇ ਜੀ ਪਰਹੇਜ਼ ਤਾਂ। ਲਾਲ ਮਿਰਚ ਦੇਖੋ ਬੰਦੇ ਕਰਨੀ ਪਊ ਆਪਾਂ ਨੂੰ, ਹਰੀ ਖਾਣੀ ਪਊਗੀ।
ਠੀਕ ਆ। ਹੂੰ ਠੀਕ ਹੈ ਜੀ।
ਪਰਹੇਜ਼ ਤਾਂ ਦੇਖੋ ਜ਼ਰੂਰੀ ਨੇਗੇ, ਜੇ ਆਪਾਂ ਪਰਹੇਜ਼ ਨਹੀਂ ਕਰਾਂਗੇ ਫਿਰ ਤਾਂ ਦੁਬਾਰੇ ਦਿੱਕਤ ਆਊਗੀ, ਆਊਗੀ ਦਿੱਕਤ ਮੈਂ ਕਹਾਂ, ਪਰ ਇਹ ਘੱਟੋ ਘੱਟ ਤਿੰਨ ਚਾਰ ਸਾਲ ਨਹੀਂ ਆਉਂਦੀ ਜੇ ਖਾਣ ਵੀ ਲੱਗ ਗਿਆ।
ਹੂੰ ਦੁਬਾਰੇ ਆ ਜੂਗੀ। ਹੂੰ ਖਾਣ ਵੀ ਲੱਗ ਗਿਆ।
ਪਰ ਇਹ ਮੈਂ ਤੁਹਾਨੂੰ ਫੇਰ ਵੀ ਕਹਿਣਾ, ਕਾਹਨੂੰ ਦੁਬਾਰੇ ਦਿੱਕਤ ਆਵੇ ਮੇਰੇ ਲਵੇ ਆਓ ਤੁਸੀਂ, ਵੀ ਇਹ ਪਰਹੇਜ਼ ਕਰੋ ਭਾਈ ਜਿਹੜੇ ਮੈਂ ਤੁਹਾਨੂੰ ਦੱਸਦਾ, ਲਾਲ ਮਿਰਚ ਬੰਦ ਕਰੋ, ਬਾਹਰਲੀਆਂ ਚੀਜ਼ਾਂ ਬੰਦ ਕਰੋ, ਕ ਜੇ ਖਾਣੀ ਆ ਘਰੇ ਬਣਾ ਕੇ ਖਾਓ ਮਹੀਨੇ ਦੇ ਵਿੱਚ ਇੱਕ ਦੋ ਵਾਰ।
ਹੂੰ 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 ਠੀਕ ਹੈ ਜੀ।
ਇਹ ਪਰਹੇਜ਼ ਨੇ ਜੀ ਸਾਡੇ, ਹੋਰ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ।
ਠੀਕ ਹੈ।
ਤਾਂ ਹੀ ਆਪਾਂ ਨੇ ਇੱਕ ਸੌ ਵੀਹ ਪਰਸੈਂਟ ਗਰੰਟੀ ਲਈ ਆ।
ਹੂੰ
ਇਹ ਗਰੰਟੀ ਤਾਂ ਲਈ ਆ ਜੀ, ਮੈਨੂੰ ਪਤਾ ਮੇਰੀ ਦਵਾਈ 'ਤੇ, ਕਿਉਂ ਸਾਡੇ ਬਜ਼ੁਰਗ ਬਣਾਉਂਦੇ ਤੇ ਬਾਬਾ ਜੀ ਬਣਾਉਂਦੇ ਤੇ ਫਿਰ ਲੈ ਆਪਾਂ ਨੂੰ ਤਾਂ ਹੀ ਤੁਸੀਂ ਵੀਡੀਓ ਕੱਢ ਲਓ ਬਾਈ ਜੀ, ਇੱਕ ਸੌ ਵੀਹ ਪਰਸੈਂਟ ਚਾਹੇ ਪੰਜ ਦਿਨ ਵੀਡੀਓ ਕੱਢੀ ਚਲੋ, ਕਿਸੇ ਵੀ ਵੈਦ ਦੀ ਇੱਕ ਸੌ ਵੀਹ ਪਰਸੈਂਟ ਗਰੰਟੀ ਨਹੀਂ ਹੈਗੀ ਅੱਜ ਤੱਕ।
ਸਹੀ ਗੱਲ ਹੈ। ਹੂੰ ਭਰੋਸਾ ਹੁੰਦਾ ਆਪਣੀ ਦਵਾਈ ਦੇ ਉੱਤੇ ਵੀ। ਹੂੰ ਹੂੰ ਨਹੀਂ ਦਿੰਦਾ ਜੀ ਕੋਈ।
ਅਗਲਾ ਨੜਿਨਵੇਂ ਪਰਸੈਂਟ ਕਹਿੰਦੇ ਨੇਗੇ, ਇੱਕ ਸੌ ਵੀਹ ਪਰਸੈਂਟ ਗਰੰਟੀ ਦੇਣੀ ਕੋਈ ਛੋਟੀ ਗੱਲ ਨਹੀਂ ਹੈਗੀ, ਬਹੁਤ ਵੱਡੀ ਗੱਲ ਹੈ ਜੀ ਇਹ।
ਹੂੰ ਹੂੰ ਛੋਟੀ ਗੱਲ ਨਹੀਂ ਹੈਗੀ। ਸਹੀ ਗੱਲ ਹੈ ਜੀ।
ਹਾਂਜੀ
ਲੈ ਵੀ ਮਿੱਤਰੋ, ਆ ਜਾਓ, ਜੇ ਕਿਸੇ ਵੀ ਮੇਰੇ ਵੀਰ ਨੂੰ ਭੈਣ ਨੂੰ ਬਵਾਸੀਰ ਹੈਗੀ ਹੈ ਤਾਂ ਤੁਸੀਂ ਇੱਕ ਵਾਰ ਵੈਦ ਜੀ ਕੋਲੇ ਆ ਕੇ ਗੱਲਬਾਤ ਕਰੋ ਤੇ ਵੈਦ ਜੀ ਦੀ ਫੁੱਲ ਗਰੰਟੀ ਹੈ ਵੀ ਤੁਹਾਡੇ ਦਿੱਤੇ ਪੈਸੇ ਵੀ ਵਾਪਸ ਹੋਣਗੇ।
ਹਾਂਜੀ।
ਐਡੀ ਵੱਡੀ ਗਰੰਟੀ ਕਿਤੇ ਵੀ ਨਹੀਂ ਮਿਲ ਸਕਦੀ ਹੈ ਕਿ ਜਿੱਡੀ ਤੁਹਾਨੂੰ ਬਾਈ ਜੀ ਇੱਥੋਂ ਮਿਲਦੀ ਹੈਗੀ।
ਨਹੀਂ ਮਿਲਦੀ ਜੀ।
ਆਈਏ ਕਿੱਥੇ ਆਪਾਂ, ਇੱਕ ਵਾਰ ਉਹ ਕਰ ਦਈਏ, ਦੱਸ ਦਈਏ ਦੁਬਾਰੇ ਨਾ।
ਆਉਣਾ ਜੀ ਦੇਖੋ ਪਿੰਡ ਰਾਮਗੜ੍ਹ ਸੰਧੂਆਂ,
ਹਾਂਜੀ।
ਲਹਿਰਾ ਗਾਗਾ ਸ਼ਹਿਰ ਪੈਂਦਾ ਸਾਨੂੰ ਲਵੇ, ਜ਼ਿਲ੍ਹਾ ਸੰਗਰੂਰ, ਪਿੰਡ ਰਾਮਗੜ੍ਹ ਸੰਧੂਆਂ ਦੇ ਵਿੱਚ ਮੇਰੀ ਲੋਕੇਸ਼ਨ ਜ਼ਿਮੀਂਦਾਰਾਂ ਦੀ ਧਰਮਸ਼ਾਲਾ ਪਿੰਡ ਦੇ ਵਿਚਾਲੇ।
ਹੂੰ ਹੂੰ ਠੀਕ ਹੈ ਜੀ।
ਉੱਥੇ ਆ ਕੇ ਜਿਹਨੂੰ ਮਰਜ਼ੀ ਪੁੱਛੋ ਵੀ ਪਾਲ ਵੈਦ ਦੇ ਘਰੇ ਜਾਣਾ, ਨਾਲੇ ਮੇਰਾ ਘਰ ਆ, ਵਿੱਚੇ ਦੁਕਾਨ ਆ ਘਰ ਦੇ, ਉੱਥੇ ਆ ਕੇ ਮਿਲੋ ਜੀ।
ਠੀਕ ਹੈ। ਵਿੱਚ ਦੁਕਾਨ ਹੈ। ਠੀਕ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਓਕੇ ਬਾਈ ਜੀ, ਧੰਨਵਾਦ ਜੀ।
ਸਤਿ ਸ੍ਰੀ ਅਕਾਲ।
ਠੀਕ ਹੈ ਬਾਈ ਜੀ, ਧੰਨਵਾਦ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਬਾਈ ਜੀ ਵੀਡੀਓ ਕਿਸੇ ਮੇਰੇ ਵੀਰ ਦੇ ਭੈਣ ਦੇ ਕੰਮ ਆ ਸਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।